ਕੁੜੀ ਤੇ ਜਿੱਦਣ ਦੀ ਆਈ ਉਦਣ ਦੀ ਮੱਤ ਮਾਰ ਛੱਡੀ ਇਸ ਕੰਮ ਨੇ ਅੰਤਰੀ ਉਹਦੀ ਤੇ। ਉਹ ਇੱਕ ਮੁੰਡੇ ਦੀਆਂ ਛੁੱਟੀਆਂ ਭੱਜਣ ਡਈਆਂ ਸਕੂਲ ਦੀਆਂ।
ਆਹੋ, ਉਹ ਤੇ ਗੱਲ ਹੈਗੀ ਆ ਮਾਸੀ ਜੀ, ਹੁਣ ਬੱਚੇ ਮਾਰਿਆ ਸਾਰਾ ਕੁਝ ਕਰਨਾ ਪੈਂਦਾ ਵਾ।
ਕਰਨਾ ਪੈਂਦਾ ਤੇ ਹੁਣ
ਤੇ ਉਹਨਾਂ ਨੂੰ ਵੀ ਇੱਥੋਂ ਹੀ ਆਸ ਵਾ।
ਇੱਥੋਂ ਹੀ।
ਹਨਾ।
ਤੇ ਹੁਣ ਇਹ ਵੀ ਨਹੀਂ ਉਹਨਾਂ ਕਰਨ ਜੋਗੀ ਇੰਨਾ ਹੁਣ ਵੀ ਨਾ ਹੁੰਦਾ ਹੀ ਆ ਇਹਦੇ ਕੋਲ, ਤੇ ਹੁਣ ਇਹਨੇ ਇਹੋ ਹੀ ਵੀ ਚਲੋ ਰੈਸਟ ਕਰੀ ਜਾਵੇ। ਤੂੰ ਬਹੁਤੀਆਂ ਮੱਤਾਂ ਨਾ ਦੇ ਮੈਨੂੰ, ਚੰਗਾ?
ਉਹ ਦਸ ਮਤਾਂ ਦੇਣ ਵਾਲੀ ਕਿਹੜੀ ਗੱਲ ਵਾ ਇਹਦੇ ਚ ਭਲਾ?
ਹੂੰ।
ਜਦੋਂ ਉਹ ਆ ਗਏ ਸਾਰੇ ਜਣੇ, ਤੁਸੀਂ ਆਓ ਰਸੋਈ 'ਚ ਕੰਮ ਕਰਨ ਦੀਆਂ, ਜਿੱਦਾਂ ਕੋਈ ਗੱਲ ਨਹੀਂ ਕਰਨ ਵਾਲੀ।
ਤੇ ਫਿਰ ਉਹਨੂੰ ਹੁਣ ਆਖਦੇ ਵੀ ਤੂੰ ਕਰ ਜਾ ਕੇ।
ਓਏ ਉਹਨੇ ਤੇ ਕਰਨਾ ਸੀ।
ਉਹਨੇ ਲਾਗੇ ਨਹੀਂ ਬਹਿਣਾ ਉਹਨਾਂ ਦੇ।
ਜਾਂ ਤਾਂ ਇਹ ਵੀ ਤੁਸੀਂ ਪਹਿਲਾਂ ਸਬਜ਼ੀ ਭਾਜੀ ਬਣਾਈ ਉਹਦੇ ਲਾਗੋਂ, ਹੈ ਉਹ ਰੋਟੀ ਉਹ ਨਹੀਂ ਵਿਚਾਰੇ ਖਾ ਕੇ ਗਏ।
ਤੇ ਨਹੀਂ ਖਾ ਕੇ ਗਏ ਤੇ ਹੁਣ ਮਗਰ ਉਹਨਾਂ ਟੀਫਨ ਚ ਪਾ ਦਿੰਦੇ ਉਹਨਾਂ ਨੂੰ ਅਸੀਂ।
ਦਲਜਿੰਦਰ ਨਹੀਂ ਡਈ, ਤੁਸੀਂ ਫੋਨ ਕੀਤਾ ਵਾ, ਝੂਠ ਨਾ ਬੋਲੋ ਤੁਸੀਂ।
ਉਹ ਰਮਨ, ਭਾਵੇਂ ਚੈੱਕ ਕਰ ਲੈ, ਮੈਂ ਕੋਈ ਝੂਠ ਮਾਰਨਾ ਤੇਰੇ ਨਾਲ?
ਤੇ ਜੇ ਕਰਦੀ ਤਾਂ ਤੁਸੀਂ ਚੁੱਕਣਾ ਨਹੀਂ।
ਚੁੱਕਣਾ ਤੇ ਬਹੁ ਹੁਣ ਪੈਣਾ ਸੀ, ਕਿਸੇ ਵੇਲੇ ਕੰਮ ਹੀ ਹੁੰਦਾ ਵਾ ਜ਼ਰੂਰੀ।
ਕਾਹਦਾ ਉਹਨੂੰ ਕੰਮ ਹੀ ਜ਼ਰੂਰੀ? ਜਦੋਂ ਸਾਨੂੰ ਕੰਮ ਹੀ ਉਦੋਂ ਤਾਂ ਆਈ ਨਾ। ਹੁਣ ਛਾਪਿਆਂ ਦਾ ਧੂਣ ਨੂੰ ਫੋਨ ਕਰ ਲਿਆ ਹੋਣਾ ਵਾ ਵੀ ਪੁੱਛ ਲੈਣੀ ਮਾੜਾ ਜਿਹਾ, ਕੱਲ ਨੂੰ ਮੈਨੂੰ ਕਹਿਣ ਨਾ।
ਓਏ ਆਹੋ, ਇਹੋ ਪੁੱਛਣ ਡਈ ਸੀ ਵੀ ਮੰਮੀ ਠੀਕ ਵਾ।